ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਸਟੂਡੈਂਟਾਂ ਨੇ ਮੋਰਚਾ ਇਹੋ ਜਿਹਾ ਮੰਗਾਇਆ ਕਿ ਪੂਰਾ ਪੰਜਾਬ ਉੱਥੇ ਇਕੱਠਾ ਹੋ ਗਿਆ, ਸਟੇਜਾਂ ਵੀ ਲੱਗੀਆਂ ਤੇ ਮੋਰਚੇ ਵੀ ਲੱਗੇ ਉੱਥੇ। ਤਾਂ ਬਿਲਕੁਲ ਸਾਰੇ ਪੰਜਾਬ ਦੇ ਵਿੱਚੋਂ ਲੋਕ ਉੱਥੇ ਮੌਜੂਦ ਹੋ ਗਏ। ਤਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਸਟੂਡੈਂਟਾਂ ਦੀ ਗੱਲ ਕਰੀਏ ਤਾਂ ਸਾਡੇ ਨਾਲੋਂ ਜਗਪ੍ਰੀਤ ਜੀ ਮੌਜੂਦ ਨੇ, ਤਾਂ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਕੀ ਕਹਿਣਾ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਵੀ ਉੱਥੇ ਪਹੁੰਚੇ ਹੋਏ ਸਨ। ਤਾਂ ਇਹਨਾਂ ਨਾਲ ਬਿਲਕੁਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜਗਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ ਸਟੂਡੈਂਟਾਂ ਨੂੰ ਲੈ ਕੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਉੱਥੇ ਗਿਆ ਸੀ, ਬਹੁਤ ਮਤਲਬ ਬੁਰਾ ਹਾਲਾਤ ਸੀ ਉੱਥੇ ਕਿ ਜੋ ਕਿ ਸਾਡੀਆਂ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਸੀ, ਸਾਡੇ ਸਿੰਗਰ ਵੀ ਉੱਥੇ ਪਹੁੰਚੇ ਸੀ, ਬਾਈ ਗੁਲਾਬ ਸਿੱਧੂ ਵੀ ਪਹੁੰਚੇ ਸੀ, ਭਾਨਾ ਸਿੱਧੂ ਵੀ ਉੱਥੇ ਗਏ ਸੀ। ਉੱਥੋਂ ਦਾ ਮਾਹੌਲ ਇਦਾਂ ਦਾ ਸੀ ਕਿ ਭਾਜੀ ਤੁਹਾਨੂੰ ਕੀ ਦੱਸੀਏ, ਨਵੀਂ ਤੋਂ ਨਵੀਂ ਮੁਸੀਬਤ ਪੰਜਾਬ ਦੇ ਵਿੱਚ ਪੈ ਰਹੀ ਹੈ। ਪਹਿਲਾਂ ਆਪਾਂ ਹੜ੍ਹਾਂ ਤੋਂ ਜੂਝਦੇ ਰਹੇ ਹਾਂ, ਠੀਕ ਹੈ ਜੀ, ਫਿਰ ਹੁਣ ਸਾਨੂੰ ਇਹ ਕੇਂਦਰ ਸਰਕਾਰ ਨੇ ਇਹ ਮਨਜ਼ੂਰੀ ਦੇ ਦਿੱਤੀ ਹੈ ਕਿ ਆਪਾਂ ਤੁਹਾਡੇ ਕੋਲ ਮਤਲਬ ਯੂਨੀਵਰਸਿਟੀ ਦੇ ਹੱਕ ਵਿੱਚ ਆਪਾਂ ਕੇਂਦਰ ਸਰਕਾਰ ਕਹਿੰਦੀ ਹੈ ਕਿ ਆਪਾਂ ਇਹ ਲੈਣਾ ਚਾਹੁੰਦੇ ਹਾਂ, ਪਰ ਨਹੀਂ, ਇਹੋ ਜਿਹਾ ਆਪਾਂ ਨਹੀਂ ਕਰਨ ਦੇਣਾ, ਕਿਉਂਕਿ ਆਪਾਂ ਚਾਹੁੰਦੇ ਹਾਂ, ਦੇਖੋ ਜੋ ਪੰਜਾਬ ਦੀ ਜਗ੍ਹਾ ਦੇ ਵਿੱਚ ਇਹ ਯੂਨੀਵਰਸਿਟੀ ਬਣੀ, ਇੱਥੋਂ ਕਿੰਨੇ ਬੱਚਿਆਂ ਦਾ ਫਿਊਚਰ ਬਣਿਆ ਹੋਇਆ ਵਾ, ਕਿੰਨੇ ਮੇਰੇ ਭੈਣ ਭਰਾ ਇੱਥੋਂ ਪੜ੍ਹ ਕੇ ਇਹਨਾਂ ਦਾ ਫਿਊਚਰ ਇੰਨਾ ਲਾਈਕ ਹੋ ਗਿਆ ਵਾ ਕਿ ਅੱਜ ਉਹ ਬਾਹਰ ਬੈਠੇ ਨੇ। ਤੇ ਉਹਨਾਂ ਦੀ ਵੀ ਇਹੀ ਮੰਗਾਂ ਸੀ ਸਾਰੀਆਂ ਉੱਥੇ ਜਦੋਂ ਮੈਂ ਪਹੁੰਚਿਆ ਸੀ ਕਿ ਆਪਾਂ ਇਹ ਹੱਕ ਸਰਕਾਰ ਨੂੰ ਨਹੀਂ ਦੇਣਾ। ਮੈਂ ਵੀ ਇਹਨਾਂ ਦੇ ਨਾਲ ਇਹੀ ਸਹਿਮਤੀ ਕਰੂੰਗਾ ਕਿ ਆਪਾਂ ਪੂਰੇ ਰਲ ਮਿਲ ਕੇ ਆਪਾਂ ਇਹਨਾਂ ਦਾ ਸਾਥ ਦਈਏ, ਆਪਾਂ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦੇ।
ਤਾਂ ਸਟੂਡੈਂਟਾਂ ਦੀ ਗੱਲ ਕਰੀਏ ਤਾਂ ਪੂਰੇ ਸਟੂਡੈਂਟਾਂ ਨਾਲ ਪੂਰਾ ਪੰਜਾਬ ਖੜਾ ਹੈ, ਚਾਹੇ ਉਹ ਪੰਜਾਬ ਦੀ ਗੱਲ ਲਾ ਲਈਏ ਤਾਂ ਹਿਮਾਚਲ ਦੀ ਗੱਲ ਲਾ ਲਈਏ ਤਾਂ ਹਰਿਆਣੇ ਦੀ ਗੱਲ ਲਾ ਲਈਏ, ਸਾਰੀਆਂ ਸਟੇਟਾਂ ਪੰਜਾਬ ਦੇ ਨਾਲ ਸਟੂਡੈਂਟਾਂ ਦੇ ਨਾਲ ਖੜੀਆਂ ਹੋਈਆਂ ਨੇ। ਕਿਸ ਤਰ੍ਹਾਂ ਦੇਖਦੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਜਦੋਂ ਮੈਂ ਉੱਥੇ ਪਹੁੰਚਿਆ ਸੀ, ਮੈਨੂੰ ਇਹ ਪਹਿਲਾਂ ਇਹੀ ਲੱਗਦਾ ਸੀ ਕਿ ਆਪਾਂ ਸਿਰਫ ਇੱਕ ਪੰਜਾਬ ਦੇ ਲੋਕ ਪਹੁੰਚੇ ਆ, ਪਰ ਉੱਥੇ ਪੰਜਾਬ ਦੇ ਲੋਕ ਨਹੀਂ ਪਹੁੰਚੇ ਸੀ, ਵੱਖੋ ਵੱਖ ਥਾਵਾਂ ਤੇ ਵਿਦਿਆਰਥੀ ਵੀ ਆਏ ਹੋਏ ਸੀ। ਸਾਰੇ ਸਪੋਰਟ ਕਰਦੇ ਪਏ ਸੀ ਕਿ ਆਪਾਂ ਇਹ ਚੀਜ਼ ਸਰਕਾਰ ਨੂੰ ਨਹੀਂ ਦੇਣੀ। ਮੈਂ ਇਹੀ ਕਾਮਨਾ ਕਰਦਾ ਵਾਂ, ਵਾਹਿਗੁਰੂ ਅੱਗੇ ਮੇਰੀ ਇਹੀ ਅਰਦਾਸ ਹੈ ਕਿ ਜਿਵੇਂ ਆਪਾਂ ਦਿੱਲੀ ਫਤਿਹ ਮੋਰਚਾ ਜਿੱਤਿਆ ਸੀ, ਜੋ ਮੇਰੇ ਪੰਜਾਬ ਵੀਰ ਕਿਸਾਨਾਂ ਨੇ ਲਾਇਆ ਸੀ ਉੱਥੇ, ਆਪਾਂ ਉੱਥੇ ਪੂਰਾ ਠਾਠ ਬਾਠ ਨਾਲ ਬੈਠੇ ਸੀ, ਇੱਥੇ ਵੀ ਮੇਰੇ ਸਾਰੇ ਵੀਰ ਪੂਰੇ ਠਾਠ ਬਾਠ ਨਾਲ ਬੈਠੇ ਹੋਏ ਨੇ। ਆਪਾਂ ਆਪਣਾ ਹੱਕ ਨਹੀਂ ਉੱਥੇ ਜਾਣ ਦੇਵਾਂਗੇ, ਬਸ ਮੈਂ ਇਹੀ ਕਹਿਣਾ ਚਾਹੁੰਦਾ ਹਾਂ।
ਤੁਸੀਂ ਵੀ ਗਏ ਉੱਥੇ ਤਾਂ ਤੁਹਾਡੇ ਫਰੈਂਡਸ ਵੀ ਉੱਥੇ ਗਏ, ਤਾਂ ਕਿਵੇਂ ਚੰਡੀਗੜ੍ਹ ਪੁਲਿਸ ਦੀ ਗੱਲ ਕਰੀਏ ਤਾਂ ਕਿਵੇਂ ਉਹਨਾਂ ਦੀ ਕਿਵੇਂ ਵਰਕ ਕੀਤਾ ਗਿਆ ਤਾਂ ਸਟੂਡੈਂਟਾਂ ਵੱਲੋਂ, ਤਾਂ ਉੱਥੇ ਭੰਨ ਤੋੜ ਵੀ ਬੜੀ ਹੋਈ, ਤਾਂ ਤਸ਼ੱਦਦ ਵੀ ਕੀਤਾ ਗਿਆ ਉਹਨਾਂ ਤੇ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਮੈਂ ਜਦੋਂ ਉੱਥੇ ਗਿਆ ਸੀ, ਮੇਰੇ ਸਾਹਮਣੇ ਲਾਠੀ ਚਾਰਜ ਵੀ ਹੋਇਆ ਜੀ, ਠੀਕ ਹੈ ਜੀ। ਚੰਡੀਗੜ੍ਹ ਪੁਲਿਸ ਨੂੰ ਵੀ ਚਲੋ ਮੈਂ ਮੰਨਦਾ ਉਹਨਾਂ ਦੀ ਡਿਊਟੀ ਹੈ, ਚਲੋ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਨਹੀਂ, ਉਹ ਵੀ ਇੱਕ ਪੰਜਾਬ ਚੋਂ ਹੀ ਨੇ। ਮੈਂ ਇਹੀ ਉਹਨਾਂ ਅੱਗੇ ਵੀ ਇਹੀ ਕਾਮਨਾ ਅਰਦਾਸ ਕਰਦਾ ਵਾਂ, ਇਹੀ ਉਹਨਾਂ ਨੂੰ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਕਿਸੇ ਲਾਠੀ ਚਾਰਜ ਨਾ ਕਰੋ।
ਉਹ ਆਪਾਂ ਆਪਣਾ ਹੱਕ ਲੈਣਾ ਚਾਹੁੰਦੇ ਆ। ਪੰਜਾਬ ਸਰਕਾਰ ਦਾ ਹੱਕ ਆ, ਪੰਜਾਬ ਦੀ ਯੂਨੀਵਰਸਿਟੀ ਆ। ਆਪਾਂ ਕੇਂਦਰ ਸਰਕਾਰ ਦੀ ਮਜਬੂਰੀ ਨੂੰ ਨਹੀਂ ਮੰਨ ਸਕਦੇ, ਕਿਉਂਕਿ ਜੋ ਤੁਹਾਨੂੰ ਹੁਣੇ ਦੱਸਿਆ ਵਾ ਕਿ ਸਾਡੇ ਹੱਕ ਦੇ ਵਿੱਚ ਜਿਹੜੀ ਚੀਜ਼ ਪੰਜਾਬ ਦੀ ਹੈਗੀ ਉਹ ਪੰਜਾਬ ਦੀ ਰਹਿਣੀ ਹੈ। ਤੁਹਾਨੂੰ ਵੀ ਪਤਾ ਹੈ ਕਿ ਆਪਾਂ ਕਿੰਨਾ ਕੁਝ ਗਵਾ ਚੁੱਕੇ ਹਾਂ, ਹੁਣ ਆਪਾਂ ਇਹ ਚੀਜ਼ ਨਹੀਂ ਗਵਾ ਸਕਦੇ।
ਪੰਜਾਬ ਤੁਸੀਂ ਦਿਲ ਦੀ ਗੱਲ ਕੀਤੀ ਤਾਂ ਦਿਲ ਕਾਫੀ ਉੱਥੇ ਧੜਕਦਾ ਨਜ਼ਰ ਆਇਆ, ਜਿਵੇਂ ਦੇ ਉਸੇ ਹਾਲਾਤ ਸੀ, ਤਾਂ ਕੀ ਦੇਖਦੇ ਹੋ?
ਨਹੀਂ, ਦਿਲ ਤਾਂ ਭਾਜੀ ਤੁਸੀਂ ਪੁੱਛੋ ਨਾ ਕਿ ਕਿਵੇਂ ਧੜਕਦਾ ਸੀ ਉੱਥੇ। ਮਤਲਬ ਬੱਚਿਆਂ ਦੇ ਵਿੱਚ ਇੰਨਾ ਜੋਸ਼ ਸੀ ਕਿ ਐਂ ਲੱਗ ਰਿਹਾ ਸੀ ਕਿ ਜਿਵੇਂ ਪਤਾ ਨਹੀਂ ਆਪਾਂ ਕਿਹੜਾ ਮੋਰਚਾ ਜਿੱਤਣਾ ਵਾ। ਕੋਈ ਬੱਚੇ ਦਾ ਕਿਸੇ ਕਿਸਮ ਦਾ ਕੋਈ ਡਰ ਨਹੀਂ ਸੀ, ਬੱਚੇ ਵੱਧ ਤੋਂ ਵੱਧ ਅੱਗੇ ਵਧ ਰਹੇ ਸੀ। ਬੈਨਰ ਉਹਨਾਂ ਨੇ ਪੂਰੇ ਲਾਏ ਹੋਏ ਸੀ, ਮੈਂ ਆਪਣੇ ਅੱਖੀਂ ਵੇਖਿਆ ਵਾ, ਜੋ ਕਿ ਬੈਨਰ ਵੀ ਤੋੜ ਕੇ ਬੱਚੇ ਅੱਗੇ ਲੰਘ ਰਹੇ ਸੀ। ਇੱਕ ਗੁੜੀਆ ਦੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਉਹਨੇ ਕਿਹਾ ਕਿ ਤੂੰ ਮੇਰੀ ਬਾਂਹ ਛੱਡ ਦੇ, ਨਹੀਂ ਤਾਂ ਬਹੁਤ ਗੱਲ ਵਿਗੜ ਜਾਣੀ ਹੈ। ਉੱਥੋਂ ਮੇਰਾ ਜਿਗਰਾ ਦਾ ਕਿਸੇ ਕਿਸਮ ਦਾ ਕੋਈ ਡਰ ਨਹੀਂ ਸੀ, ਬੱਚੇ ਵੱਧ ਤੋਂ ਵੱਧ ਅੱਗੇ ਵਧ ਰਹੇ ਸੀ। ਬੈਨਰ ਉਹਨਾਂ ਨੇ ਪੂਰੇ ਲਾਏ ਹੋਏ ਸੀ, ਮੈਂ ਆਪਣੇ ਅੱਖੀਂ ਵੇਖਿਆ ਵਾ, ਜੋ ਕਿ ਬੈਨਰ ਵੀ ਤੋੜ ਕੇ ਬੱਚੇ ਅੱਗੇ ਲੰਘ ਰਹੇ ਸੀ। ਇੱਕ ਗੁੜੀਆ ਦੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਉਹਨੇ ਕਿਹਾ ਕਿ ਤੂੰ ਮੇਰੀ ਬਾਂਹ ਛੱਡ ਦੇ, ਨਹੀਂ ਤਾਂ ਬਹੁਤ ਗੱਲ ਵਿਗੜ ਜਾਣੀ ਹੈ। ਉੱਥੋਂ ਮੇਰਾ ਜਿਗਰਾ ਇੰਨਾ ਕੁ ਵੱਧ ਗਿਆ ਸੀ, ਜਕਾਰੇ ਲਾਉਂਦੇ ਲਾਉਂਦੇ ਆਪਾਂ ਅੱਗੇ ਵੱਧ ਗਏ ਆ। ਉਹਨਾਂ ਦੇ ਬੈਨਰਾਂ ਦਾ ਵੀ ਨਹੀਂ ਪਤਾ ਲੱਗਾ ਫਿਰ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ। ਬਸ ਮੈਂ ਇਹੀ ਕਹਿਣਾ ਵਾ ਕਿ ਉੱਥੇ ਤੁਸੀਂ ਜਾ ਕੇ ਮਾਹੌਲ ਵੇਖੋਗੇ, ਐਂ ਲੱਗਦਾ ਕਿ ਜਿਵੇਂ ਪਤਾ ਨਹੀਂ ਕੋਈ ਸੱਭਿਆਚਾਰ ਮੇਲਾ ਹੀ ਉੱਥੇ ਲੱਗਿਆ ਹੋਵੇ। ਬਹੁਤ ਬਹੁਤ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਉੱਥੇ, ਜਥੇਬੰਦੀਆਂ ਵੀ ਪਹੁੰਚੀਆਂ ਨੇ, ਪਰ ਆਪਾਂ ਆਪਣਾ ਹੱਕ ਨਹੀਂ ਦੇ ਸਕਦੇ ਉਹਨਾਂ ਨੂੰ।
ਸਟੂਡੈਂਟਾਂ ਦੀ ਗੱਲ ਕਰੀ ਨਾ, ਧੱਕੇਸ਼ਾਹੀ ਕਾਫੀ ਹੋਈ ਹੈ, ਰੈਸਕਿਊ ਵੀ ਕੀਤਾ ਗਿਆ ਚੰਡੀਗੜ੍ਹ ਪੁਲਿਸ ਵੱਲੋਂ, ਤਾਂ ਕਿਵੇਂ ਦੇਖਦੇ ਹੋ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੁਹਾਨੂੰ ਹੁਣੇ ਦੱਸਿਆ ਵਾ ਕਿ ਜੋ ਇਹਨਾਂ ਨੇ ਕੀਤਾ ਵਾ, ਧੱਕਾ ਮੁੱਕੀ ਕੀਤੀ ਆ। ਦੇਖੋ, ਉਹਨਾਂ ਦੇ ਵੀ ਬੱਚੇ ਹੋਣੇ ਨੇ ਜਾਂ ਉਹਨਾਂ ਦੇ ਵੀ ਬੱਚੇ ਇੱਥੋਂ ਪੜ੍ਹ ਕੇ ਗਏ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਮੇਰੇ ਬੱਚੇ ਵੀ ਇੱਥੋਂ ਪੜ੍ਹ ਕੇ ਗਏ ਨੇ, ਮੇਰੇ ਬੱਚਿਆਂ ਦਾ ਵੀ ਅੱਜ ਫਿਊਚਰ ਇੰਨਾ ਵਧੀਆ ਹੋ ਗਿਆ ਵਾ ਕਿ ਜੋ ਕਿ ਇੱਥੇ ਇਸੇ ਯੂਨੀਵਰਸਿਟੀ ਚੋਂ ਕਈਆਂ ਦੇ ਬੱਚੇ ਪੜ੍ਹ ਕੇ ਗਏ ਨੇ। ਮੈਂ ਉਹਨਾਂ ਨੂੰ ਵੀ ਇਹੀ ਕਰਾਂਗਾ, ਤੁਸੀਂ ਪਲੀਜ਼ ਧੱਕਾ ਨਾ ਕਰੋ, ਸਰਕਾਰ ਨਾ ਐਵੇਂ ਦੇ ਕੰਮ ਕਰੇ ਕਿ ਤੁਹਾਨੂੰ ਹਰ ਵਾਰ ਕੁਛ ਨਾ ਕੁਛ ਢਹਿਣਾ ਪੈ ਜੇ, ਪਰ ਆਪਾਂ ਇਹ ਚੀਜ਼ ਨਹੀਂ ਜਾਣ ਦੇਣੀ। ਮੈਂ ਤੁਹਾਨੂੰ ਹੁਣੇ ਦੱਸਿਆ ਵਾ ਕਿ ਇਹ ਕੇਂਦਰ ਸਰਕਾਰ ਮੰਗ ਹਰ ਤੀਜੇ ਦਿਨ ਇਸ ਤਰ੍ਹਾਂ ਤੇ ਪੰਜਾਬੀਆਂ ਨੂੰ ਇਹਨਾਂ ਨੇ ਵੱਖ ਕੇ ਰੱਖ ਲਿਆ ਵਾ, ਕਦੀ ਕੋਈ ਮੰਗ ਰੱਖ ਦਿਓ, ਕਦੀ ਕੋਈ ਮੰਗ ਰੱਖ ਦਿਓ। ਪਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾਂ, ਆਪਾਂ ਜੋ ਵੀ ਸਾਨੂੰ ਇਹ ਕਹਿਣਗੇ ਆਪਾਂ ਡਟ ਕੇ ਭੁਗਤਾਂਗੇ, ਪਰ ਆਪਣੇ ਹੱਕ ਆਪਾਂ ਇਹਨਾਂ ਨੂੰ ਨਹੀਂ ਦੇਵਾਂਗੇ।
ਜਗਪ੍ਰੀਤ ਜੀ, ਪੰਜਾਬੀਆਂ ਨਾਲ ਹੀ ਕਿਉਂ ਧੱਕਾ ਹੁੰਦਾ ਵਾ ਤੇ ਪੰਜਾਬੀਆਂ ਨੂੰ ਕਿਉਂ ਲਗਾਤਾਰ ਟਾਰਗੇਟ ਕੀਤਾ ਜਾਂਦਾ, ਕਿਵੇਂ ਦੇਖਦੇ ਹੋ?
ਦੇਖੋ, ਹਰ ਵਾਰੀ ਤੁਹਾਨੂੰ ਮੈਂ ਦੱਸਿਆ ਹੋਣਾ ਕਿ ਹਰ ਵਾਰੀ ਪੰਜਾਬੀਆਂ ਨਾਲ ਤਾਂ ਧੱਕਾ ਹੁੰਦਾ ਵਾ ਕਿਉਂਕਿ ਆਪਾਂ ਕੌਮ ਦੇ ਨਾਲ ਲੜਦੇ ਹਾਂ, ਠੀਕ ਹੈ ਜੀ। ਸਾਨੂੰ ਹਮੇਸ਼ਾ ਸਭ ਤੋਂ ਅੱਗੇ ਰੱਖਿਆ ਗਿਆ ਵਾ। ਸਾਡੇ ਮਹਾਰਾਜ ਪੀਰ ਪੀਰ ਜੋ ਵੀ ਸਾਡੇ ਗੁਰੂ ਸਾਹਿਬ ਮਹਾਰਾਜ ਨੇ, ਜੋ ਵੀ ਸਾਡੇ ਵੀ ਆਪਣਾ ਫਕੀਰ ਨੇ, ਦੇਖੋ ਹਰ ਸਮੇਂ ਸਾਨੂੰ ਟੌਰਚਰ ਇੰਨਾ ਪੰਜਾਬ ਨੂੰ ਕਰ ਚੁੱਕੇ ਨੇ ਕਿ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਪੰਜਾਬ ਨੇ ਬੜੇ ਦੁੱਖ ਸਹੇ ਨੇ, ਹੁਣ ਨਹੀਂ ਦੁੱਖ ਸਵਾਂਗੇ। ਬਾਕੀ ਜੇ ਤੁਸੀਂ ਕਹਿੰਦੇ ਹੋ ਕਿ ਆਪਾਂ ਹਰ ਵਾਰੀ ਪੰਜਾਬ ਨੂੰ ਅੱਗੇ ਘੜੀਸਾਂਗੇ ਤੇ ਕੋਈ ਗੱਲ ਨਹੀਂ, ਸਾਡੇ ਯੋਧੇ, ਮੇਰੀਆਂ ਭੈਣਾਂ, ਮੇਰੇ ਭਰਾ ਸਾਰੇ ਜਿੰਨੇ ਇੱਥੇ ਬੈਠੇ ਨੇ, ਸਭ ਲੜਨ ਲਈ ਆਪਾਂ ਤਿਆਰ ਹਾਂ। ਮੈਂ ਵੀ ਉਹਨਾਂ ਦੇ ਨਾਲ ਖੜਾ ਵਾਂ। ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਕੋਈ ਗੱਲ ਹੀ ਨਹੀਂ, ਜਿੱਦਾਂ ਇਹ ਕਹਿਣਗੇ ਉੱਦਾਂ ਕਰਾਂਗੇ, ਪਰ ਆਪਾਂ ਆਪਣਾ ਹੱਕ ਨਹੀਂ ਇਹਨਾਂ ਨੂੰ ਦੇਣ ਦੇਵਾਂਗੇ। ਬਸ ਮੇਰੀ ਇਹੀ ਇਹਨਾਂ ਦੇ ਅੱਗੇ ਬੇਨਤੀ ਹੈ।
ਪਰ ਸੈਂਟਰ ਸਰਕਾਰ ਦਾ ਕਹਿਣਾ ਕਿ ਇਹ ਜਾਇਜ਼ ਹੈ, ਨਜਾਇਜ਼ ਨਹੀਂ ਹੈਗਾ।
ਤੇ ਸਟੂਡੈਂਟਾਂ ਵੱਲੋਂ ਜਾਣਬੁੱਝ ਕੇ ਧਰਨੇ ਲਗਾਏ ਜਾ ਰਹੇ ਨੇ ਤੇ ਆਪਣਾ ਚੰਡੀਗੜ੍ਹ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ।
ਦੇਖੋ, ਮੈਂ ਤੁਹਾਨੂੰ ਹੁਣੇ ਦੱਸਿਆ ਵਾ ਕਿ ਇਹ 'ਚ ਨਜਾਇਜ਼ ਆ ਕੀ ਆ ਜਾਂ ਜਾਇਜ਼ ਕੀ ਆ, ਉਹ ਇਹਨਾਂ ਨੂੰ ਨਹੀਂ ਮੈਨੂੰ ਲੱਗਦਾ ਪਤਾ। ਉਹ ਉਹਨਾਂ ਨੂੰ ਪਤਾ ਵਾ ਜਿਨ੍ਹਾਂ ਦੇ ਬੱਚੇ ਇੱਥੋਂ ਪੜ੍ਹੇ ਨੇ। ਇਹ ਪੰਜਾਬ ਦੀ ਧਰਤੀ ਹੈ। ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ ਵਾਂ ਕਿ ਪੰਜਾਬ ਦੀ ਧਰਤੀ ਹੈ, ਇਹੀ ਸਾਡਾ ਫਿਊਚਰ ਹੈ, ਇਹੀ ਸਾਡਾ ਆਉਣ ਵਾਲਾ ਵਿਰਸਾ ਵਾ। ਆਪਾਂ ਇਹਨੂੰ ਬਚਾਉਣਾ ਵਾ, ਕਿਉਂਕਿ ਆਪਾਂ ਪਹਿਲਾਂ ਹੀ ਬਹੁਤ ਥੱਲੇ ਡਿੱਗ ਚੁੱਕੇ ਆ। ਇਸ ਕਰਕੇ ਆਪਾਂ ਹੁਣ ਨਹੀਂ ਡਿੱਗ ਸਕਦੇ। ਇਹ ਜਾਇਜ਼ ਜਾਂ ਨਜਾਇਜ਼ ਆ, ਇਹ ਮੈਂ ਇਹਦਾ ਗੱਲ ਦਾ ਜਵਾਬ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਇਹ ਸਾਡਾ ਹੱਕ ਆ, ਆਪਾਂ ਇਹਨਾਂ ਨੂੰ ਨਹੀਂ ਦੇ ਸਕਦੇ। ਇਹ ਆਪਾਂ ਆਪਣਾ ਹੱਕ ਬਚਾ ਕੇ ਰੱਖਣਾ ਵਾ। ਮੇਰੇ ਜਿੰਨੇ ਵੀਰ, ਮੇਰੇ ਸੱਜਣ, ਮੇਰੇ ਭਰਾ ਨੇ ਸਾਰੇ, ਮੈਂ ਉਹਨਾਂ ਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਿਹੜੇ ਹਜੇ ਨਹੀਂ ਪਹੁੰਚੇ, ਉਹ ਵੀ ਉੱਥੇ ਪਹੁੰਚ ਕੇ ਮੋਰਚਾ ਲਾਉਣ। ਇੱਕ ਵਾਰੀ ਇਹਨਾਂ ਨੂੰ ਦਿੱਲੀ ਫਤਿਹ ਮੋਰਚਾ ਆਪਾਂ ਯਾਦ ਦਿਵਾ ਦਈਏ ਕਿ ਉੱਥੇ ਵੀ ਕਿੱਦਾਂ ਜਕਾਰੇ ਛੱਡੇ ਗਏ ਸੀ ਤੇ ਇੱਥੇ ਵੀ ਜਕਾਰੇ ਛੱਡ ਕੇ ਹੀ ਵਾਪਸ ਮੁੜਾਂਗੇ।
ਇਸ ਟਾਈਮ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਹਿਮਾਚਲ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦੇਖੋ, ਜੋ ਹੋ ਗਿਆ ਸਾਨੂੰ ਨਹੀਂ ਪਤਾ ਪਿੱਛੇ ਕੀ ਹੋਇਆ ਸੀ। ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਜਿਵੇਂ ਦਿੱਲੀ ਮੋਰਚੇ ਤੇ ਸਾਰੇ ਮੇਰੇ ਹਰਿਆਣਾ ਦੇ ਪਰਿਵਾਰ ਦੇ ਸਾਰੇ ਮੈਂਬਰ ਆਏ ਸੀ, ਯੂਪੀ ਤੱਕ ਦੇ ਮੈਂਬਰ ਆਏ ਸੀ, ਯੂਪੀ ਤੱਕ ਦੇ ਸਾਡੇ ਵੀਰ ਸੱਜਣ ਆਏ ਸੀ, ਇੱਥੇ ਵੀ ਵੱਧ ਤੋਂ ਵੱਧ ਆ ਕੇ ਹਾਜ਼ਰੀ ਭਰਨ, ਕਿਉਂਕਿ ਇੱਥੇ ਪੰਜਾਬ ਦੀ ਗੱਲ ਨਹੀਂ ਹੋ ਰਹੀ। ਇੱਥੇ ਸਾਰੇ ਆਪਣੇ ਜਿੰਨੇ ਵੀ ਕੇਂਦਰ ਸਰਕਾਰ ਸਾਡੇ ਤੇ ਦੋਸ਼ ਲਾਉਂਦੀ ਹੈ, ਆਪਾਂ ਉਹਨਾਂ ਦੇ ਦੋਸ਼ਾਂ ਦੇ ਅਨੁਸਾਰ ਖੜੇ ਹੋਵਾਂਗੇ। ਕਦੀ ਇਹ ਕੋਈ ਹੱਕ ਮੰਗ ਲੈਂਦੇ ਨੇ, ਕਦੀ ਇਹ ਕੋਈ ਹੱਕ ਮੰਗ ਲੈਂਦੇ ਨੇ, ਪਰ ਆਪਾਂ ਇਹਨਾਂ ਨੂੰ ਹੱਕ ਨਹੀਂ ਦੇਣਾ। ਮੇਰੀ ਸਾਰਾ ਅੱਗੇ ਇਹੀ ਬੇਨਤੀ ਹੈ ਕਿ ਰਲ ਮਿਲ ਕੇ ਆਪਾਂ ਸਾਰੇ ਵੀਰ ਸੱਜਣ ਦੂਰੋਂ ਨੇੜਿਓਂ ਸਾਰੇ ਆਉਣ ਚੱਲ ਕੇ ਤੇ ਆਪਾਂ ਯੂਨੀਵਰਸਿਟੀ ਦੇ ਬਾਹਰ ਧਰਨਾ ਲਾਈਏ। ਯੂਨੀਵਰਸਿਟੀ ਦੇ ਬਾਹਰ ਆਪਾਂ ਇਹਨਾਂ ਨੂੰ ਦਿਖਾਈਏ ਕਿ ਸਾਡੇ ਪੰਜਾਬੀਆਂ ਦੇ ਨਾਲ ਹੋਰ ਵੀ ਦੇਸ਼ਾਂ ਦੇ ਜਾਂ ਹੋਰ ਵੀ ਸਾਡੀ ਜਗ੍ਹਾ ਜਗ੍ਹਾ ਦੇ ਬੰਦੇ ਸਾਡੇ ਨਾਲ ਨੇ, ਸਾਡੇ ਵੀਰ ਭਰਾ ਸਾਰੇ ਸਾਡੇ ਨਾਲ ਖੜੇ ਨੇ।